ਸੰਗਤ ਜੀ, ਬੜੀ ਮਿਹਰਬਾਨੀ ਹੋਊਗੀ। ਦੇਖੇ ਬਾਪ ਕਿਵੇਂ ਦਿਲ ਤੇ ਜਰਦਾ ਹੋਊਗਾ ਵੀ ਐ ਧੀ ਰੋਂਦੀ ਆ। ਹੱਥ ਜੋੜ ਕੇ ਬੇਨਤੀ ਹੈ ਜੀ ਵੀ ਨਾ ਪੁੱਤ, ਪਾਣੀ ਪੂਣੀ ਪੀ ਤੂੰ, ਪਾਣੀ ਪੂਣੀ ਪੀ ਮੇਰਾ ਪੁੱਤ, ਰੋਣਾ ਨਹੀਂ। ਕੋਈ ਨਾ ਖਾਨ, ਮਨ ਨਹੀਂ ਭਰਨਾ ਮੇਰਾ ਵੀਰ, ਹਨਾ। ਕੋਈ ਨਾ, ਅੱਗੇ ਵੀ ਮਦਦ ਕੀਤੀ ਆਪਾਂ ਤੇ ਹੈਲਪ ਕਰਾਂਗੇ। ਸੰਗਤ ਜੀ, ਬੜੀ ਮਿਹਰਬਾਨੀ ਹੋਊਗੀ।
ਠੀਕ ਕਰਵਾਉਣ 'ਚ ਸਾਡੀ ਹੈਲਪ ਕਰੋ। ਤੁਹਾਡੀ ਬਦੌਲਤ ਸਾਡਾ ਪਿਓ ਸਾਡੇ 'ਚ ਬੈਠ ਜੂਗਾ। ਮਾਂ ਬਾਪ ਬਿਨਾਂ ਕੋਈ ਨਹੀਂ ਹੁੰਦਾ ਹੈ। ਮਾਂ ਅਸੀਂ ਗਵਾਈ ਬੈਠੇ ਹਾਂ, ਸਾਡਾ ਪਿਓ ਬਿਨਾਂ ਜਮਾਂ ਹੀ ਅਸੀਂ ਅਨਾਥ ਹੋ ਜਾਵਾਂਗੇ। ਸਾਡੀ ਹੈਲਪ ਕਰੋ।
ਹਾਏ ਓ ਰੱਬਾ। ਨਾ, ਨਾ, ਨਾ ਮੇਰਾ ਪੁੱਤ, ਨਾ ਮੇਰਾ ਪੁੱਤ, ਨਾ। ਨਾ ਸੋਹਣਾ ਪੁੱਤ, ਨਾ ਮੇਰਾ ਧੀ, ਨਾ ਮੇਰੀ ਧੀ। ਹਾਏ ਓ ਰੱਬਾ। ਸੰਗਤ ਜੀ, ਬੜੀ ਮਿਹਰਬਾਨੀ ਹੋਊਗੀ। ਦੇਖੇ ਬਾਪ ਕਿਵੇਂ ਦਿਲ ਤੇ ਜਰਦਾ ਹੋਊਗਾ ਵੀ ਐ ਧੀ ਰੋਂਦੀ ਆ। ਹੱਥ ਜੋੜ ਕੇ।